ਐਵੇਂ ਨਹੀਂ ਕਰੀਦਾ ਪੁੱਤਾ, ਐਵੇਂ ਨਹੀਂ ਕਰੀਦਾ।
ਹਾਲੇਲੂਇਆ।
ਸਾਲਾਂ ਬਾਅਦ ਆਇਆ ਵੀਰ, ਐਵੇਂ ਨਹੀਂ ਲੜੀਦਾ। ਐਵੇਂ ਨਹੀਂ ਕਰੀਦਾ ਪੁੱਤਾ, ਐਵੇਂ ਨਹੀਂ ਕਰੀਦਾ। ਬਾਈਬਲ 'ਚ ਲਿਖਿਆ, ਉਜਾੜੂ ਪੁੱਤਰ ਵਾਪਸ ਆਇਆ, ਉਹਦੇ ਬਾਪ ਨੇ ਉਹਨੂੰ ਗਲ ਨਾਲ ਲਾ ਲਿਆ। ਕਿਹਨੂੰ ਕਿਹਨੂੰ ਪਤਾ ਇਸ ਗੱਲ ਦਾ? ਹਾਲੇਲੂਇਆ। ਸ਼ਾਮ ਨੂੰ ਉਹਦਾ ਭਰਾ ਵਾਪਸ ਆਇਆ ਔਰ ਉਹਨੇ ਵੇਖਿਆ ਘਰ ਦੇ ਵਿੱਚ ਬੜੀ ਪਾਰਟੀ ਚੱਲ ਰਹੀ, ਬੜਾ ਜਸ਼ਨ ਮਨਾਇਆ ਜਾ ਰਿਹਾ ਹੈ। ਉਹਨੇ ਆਪਣੇ ਇੱਕ ਨੌਕਰ ਨੂੰ ਪੁੱਛਿਆ ਵੀ ਇਹ ਕੀ ਹੋ ਰਿਹਾ ਹੈ? ਉਹਨੂੰ ਦੱਸਿਆ ਗਿਆ, ਤੇਰਾ ਭਰਾ ਜਿਹੜਾ ਗਵਾਚ ਗਿਆ ਸੀ, ਅੱਜ ਲੱਭ ਗਿਆ ਹੈ। ਤਾਂ ਬਾਈਬਲ 'ਚ ਲਿਖਿਆ ਹੈ, ਵੱਡਾ ਭਰਾ ਖੁਸ਼ ਹੋਣ ਦੀ ਬਜਾਏ ਕੀ ਹੋ ਗਿਆ? ਬੋਲੋ, ਕਿਸੇ ਨੂੰ ਪਤਾ ਹੈ ਖੁਸ਼ ਹੋਣ ਦੀ ਬਜਾਏ ਕੀ ਹੋ ਗਿਆ? ਅੱਜ ਅਸੀਂ ਵੀ ਕਈ ਵਾਰ ਜਦੋਂ ਇੱਕ ਰੂਹ ਬਚਦੀ ਆ ਨਾ, ਖੁਸ਼ ਹੋਣ ਦੀ ਬਜਾਏ ਸਗੋਂ ਉਦਾਸ ਹੋ ਜਾਈਦਾ ਹੈ। ਬਾਈਬਲ 'ਚ ਲਿਖਿਆ, ਹਜ਼ਾਰਾਂ ਦੂਤ ਸਵਰਗ 'ਚ ਖੁਸ਼ੀ ਮਨਾਉਂਦੇ ਜਦੋਂ ਇੱਕ ਰੂਹ ਬਚਦੀ ਆ, ਪਰ ਜਿਹੜਾ ਉਦਾਸ ਹੁੰਦਾ, ਕਿਉਂਕਿ ਸਾੜ, ਇਹ ਮੇਰੀ ਭਾਸ਼ਾ ਉਧਰ ਦੀ ਹੈ, ਅੰਦਰ ਜਲਨ ਹੋਣ ਲੱਗ ਪੈਂਦੀ ਹੈ ਜਦੋਂ ਕਿਸੇ ਨੂੰ ਖੁਦਾ ਵਧਾਉਂਦਾ ਹੈ। ਉਹਦਾ ਬਾਪ ਉਹਦੇ ਕੋਲ ਆਇਆ, ਕਹਿੰਦਾ, ਪਿਤਾ ਜੀ, ਇਹ ਤੁਸੀਂ ਕੀ ਕੀਤਾ ਹੈ? ਮੈਂ ਇੰਨੇ ਚਿਰ ਦਾ ਤੁਹਾਡੇ ਨਾਲ ਰਹਿ ਰਿਹਾ, ਮੇਰੇ ਨਾਲ ਮੇਰੇ ਲਈ ਤੁਸੀਂ ਕਦੀ ਕੋਈ ਜਸ਼ਨ ਨਹੀਂ ਮਨਾਇਆ, ਪਰ ਇਹ ਜਿਹੜਾ ਉੱਜੜ ਕੇ ਆਇਆ ਤੇ ਉਜਾੜ ਕੇ ਵੀ ਆਇਆ ਹੈ, ਇਹਦੇ ਲਈ ਤੁਸੀਂ ਬੜਾ ਜਸ਼ਨ ਮਨਾ ਰਹੇ ਹੋ। ਉਹਦਾ ਬਾਪ ਕਹਿੰਦਾ, ਪੁੱਤਰ, ਜੋ ਕੁਝ ਮੇਰਾ ਹੈ ਸਭ ਕੁਝ, ਜ਼ੋਰ ਦੀ ਬੋਲੋ, ਜੋ ਕੁਝ ਮੇਰਾ ਹੈ ਸਭ ਕੁਝ। ਤੈਨੂੰ ਤਾਂ ਖੁਸ਼ ਹੋਣ ਦੀ ਲੋੜ ਆ ਕਿ ਤੇਰਾ ਗਵਾਚਾ ਭਰਾ ਲੱਭ ਗਿਆ ਹੈ, ਮਰਿਆ ਸੀ ਜ਼ਿੰਦਾ ਹੋ ਗਿਆ ਹੈ। ਹਾਲੇਲੂਇਆ।
ਹਾਲੇਲੂਇਆ।
ਉਹਨੂੰ ਗਲ ਦੇ ਨਾਲ ਲਾ, ਉਹਦੇ ਨਾਲ ਪਿਆਰ ਕਰ। ਬਾਪ ਆਪਣੇ ਬੇਟੇ ਨੂੰ ਸਮਝਾ ਰਿਹਾ ਹੈ, ਐਵੇਂ ਨਹੀਂ ਕਰੀਦਾ ਪੁੱਤਾ, ਐਵੇਂ ਨਹੀਂ ਕਰੀਦਾ। ਸਾਲਾਂ ਬਾਅਦ ਆਇਆ ਵੀਰ, ਐਵੇਂ ਨਹੀਂ ਲੜੀਦਾ। ਇੱਕੋ ਜਿਹਾ ਰਹਿੰਦਾ। ਹਾਲੇਲੂਇਆ।
ਹਾਲੇਲੂਇਆ।
ਜੀਸਸ। ਬਾਪ ਸਮਝਾ ਰਿਹਾ ਹੈ, ਗੁੰਮ ਗਿਆ ਸੀ ਵੀਰ ਤੇਰਾ, ਅੱਜ ਮੈਨੂੰ ਲੱਭਿਆ, ਉਹਦੇ ਆਉਣ ਨਾਲ ਵੇਖ ਵਿਹੜਾ ਪਿਆ ਈ ਸਜਿਆ। ਮਾਣ ਹੁੰਦਾ ਵੇਖ ਕੇ ਨਹੀਂ ਕਿਸੇ ਦਾ ਸੜੀਦਾ, ਐਵੇਂ ਨਹੀਂ ਕਰੀਦਾ ਪੁੱਤਾ, ਐਵੇਂ ਨਹੀਂ ਕਰੀਦਾ। ਅੱਜ ਕਿਸੇ ਦਾ ਮਾਣ ਹੁੰਦਾ ਏ, ਕਿਸੇ ਦੀ ਇੱਜ਼ਤ ਵੱਧਦੀ ਆ, ਤਾਂ ਦੂਜਾ ਸੜਦਾ ਏ। ਸੜਦਾ ਉਹ ਆ ਜਿਹਨੇ ਨਰਕ 'ਚ ਵੀ ਜਾ ਕੇ ਸੜਨਾ ਏ। ਉਹ ਇੱਥੇ ਰਿਹਰਸਲ ਕਰਦਾ ਸੜਨ ਦੀ।
ਜਿਹੜੀ ਰਿਹਰਸਲ ਕਰੋਗੇ ਉਹੀ ਪਰਫਾਰਮ ਕਰਨਾ ਪੈਣਾ ਹੈ। ਸਾੜ ਸਵਰਗ 'ਚ ਨਹੀਂ ਚੱਲਦਾ। ਬੋਲੋ ਹਾਲੇਲੂਇਆ। ਮੇਰੇ ਪਿੱਛੇ ਬੋਲੋ, ਸਾੜ ਸਵਰਗ 'ਚ ਨਹੀਂ ਚੱਲਦਾ। ਜਿਹੜੇ ਦੇਸ਼ ਜਾਣਾ ਪਵੇ ਪਹਿਲਾਂ ਉੱਥੋਂ ਦੇ ਕਾਨੂੰਨ ਸਿੱਖਣੇ ਪੈਂਦੇ ਆ। ਸਵਰਗ ਦੇਸ਼ 'ਚ ਜਾਣਾ ਹੈ ਕਈਆਂ ਨੇ ਆਪਣੇ ਚੋਂ, ਤੇ ਉੱਥੋਂ ਦੇ ਸਿੱਖਣੇ ਪੈਣੇ ਕਾਨੂੰਨ। ਹਾਲੇਲੂਇਆ, ਬੋਲੀਏ ਹਾਲੇਲੂਇਆ।
ਹਾਲੇਲੂਇਆ।
ਐਵੇਂ ਨਹੀਂ ਕਰੀਦਾ ਪੁੱਤਾ, ਐਵੇਂ ਨਹੀਂ ਕਰੀ, ਐਵੇਂ ਨਹੀਂ ਕਰੀਦਾ ਪੁੱਤਾ, ਐਵੇਂ ਨਹੀਂ ਕਰੀਦਾ। ਸਾਲਾਂ ਬਾਅਦ ਆਇਆ ਵੀਰ, ਐਵੇਂ ਨਹੀਂ ਲੜੀਦਾ। ਐਵੇਂ ਨਹੀਂ ਕਰੀਦਾ ਪੁੱਤਾ, ਐਵੇਂ ਨਹੀਂ ਕਰੀਦਾ, ਐਵੇਂ ਨਹੀਂ ਕਰੀਦਾ ਪੁੱਤਾ,
ਐਵੇਂ ਨਹੀਂ ਕਰੀਦਾ।
ਮਰ ਗਿਆ ਸੀ ਵੀਰ ਤੇਰਾ, ਜ਼ਿੰਦਾ ਅੱਜ ਹੋਇਆ ਏ। ਮਰ ਗਿਆ ਸੀ ਵੀਰ ਤੇਰਾ, ਜ਼ਿੰਦਾ ਅੱਜ
ਹੋਇਆ ਏ।
ਗਲ ਉਹਦੇ ਲੱਗ ਲੱਗ ਬਾਪ ਤੇਰਾ ਰੋਇਆ ਏ। ਗਲ ਉਹਦੇ ਲੱਗ ਲੱਗ ਬਾਪ ਤੇਰਾ ਰੋਇਆ ਏ। ਖੌਰੇ ਕਿਵੇਂ ਮੁੜ ਆਇਆ ਜਿਹੜਾ ਪੱਕਾ ਸੀ ਅੜੀਦਾ। ਐਵੇਂ ਨਹੀਂ ਕਰੀਦਾ ਪੁੱਤਾ, ਐਵੇਂ ਨਹੀਂ ਕਰੀਦਾ, ਐਵੇਂ ਨਹੀਂ ਕਰੀਦਾ ਪੁੱਤਾ, ਐਵੇਂ
ਨਹੀਂ ਕਰੀਦਾ।
ਸਾਲਾਂ ਬਾਅਦ ਆਇਆ ਵੀਰ, ਐਵੇਂ ਨਹੀਂ ਲੜੀਦਾ, ਐਵੇਂ ਨਹੀਂ ਕਰੀਦਾ ਪੁੱਤਾ, ਐਵੇਂ ਨਹੀਂ ਕਰੀਦਾ, ਐਵੇਂ ਨਹੀਂ
ਕਰੀਦਾ ਪੁੱਤਾ, ਐਵੇਂ ਨਹੀਂ ਕਰੀਦਾ।
ਦਾਨੀਅਲ ਮੰਨ ਗੱਲ, ਗੁੱਸੇ ਨੂੰ ਤੂੰ ਮਾਰ ਓਏ।
ਦਾਨੀਅਲ ਮੰਨ ਗੱਲ, ਗੁੱਸੇ ਨੂੰ ਤੂੰ ਮਾਰ ਓਏ।
ਯੂਸਫ ਦੀ ਤਰ੍ਹਾਂ ਕਰ ਵੀਰ ਨੂੰ ਪਿਆਰ ਓਏ। ਯੂਸਫ ਦੀ ਤਰ੍ਹਾਂ ਕਰ ਵੀਰ
ਨੂੰ ਪਿਆਰ।
ਵੈਰ ਵਾਲੇ ਵੇੜੇ ਬੱਚਾ ਪੈਰ ਨਹੀਂ ਧਰੀਦਾ। ਐਵੇਂ ਨਹੀਂ ਕਰੀਦਾ ਪੁੱਤਾ, ਐਵੇਂ ਨਹੀਂ ਕਰੀਦਾ, ਐਵੇਂ ਨਹੀਂ ਕਰੀਦਾ
ਪੁੱਤਾ, ਐਵੇਂ ਨਹੀਂ ਕਰੀਦਾ।
ਸਾਲਾਂ ਬਾਅਦ ਆਇਆ ਵੀਰ, ਐਵੇਂ ਨਹੀਂ ਲੜੀਦਾ, ਐਵੇਂ ਨਹੀਂ ਕਰੀਦਾ ਪੁੱਤਾ, ਐਵੇਂ ਨਹੀਂ ਕਰੀਦਾ, ਐਵੇਂ ਨਹੀਂ ਕਰੀਦਾ ਐਵੇਂ ਨਹੀਂ ਕਰੀਦਾ, ਐਵੇਂ ਨਹੀਂ ਕਰੀਦਾ ਪੁੱਤਾ, ਐਵੇਂ ਨਹੀਂ ਕਰੀਦਾ।
ਪੁੱਤਾ,